ਖੇਡ ਮੈਦਾਨ ਦੇ ਅੰਦਰ ਸੁਰ ਸਿੰਘੀਆ, ਅੰਬਾ ਰਾਣਾ ਅਲੀ ਸ਼ਾਨ, ਲਹਿੰਦੇ ਪੰਜਾਬ ਦੀ ਸ਼ਾਨ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਸੁਰ ਸਿੰਘੀਆ, ਸੁਰ ਸਿੰਘੀਆ, ਬੜਾ ਖਾਸ ਦਿਨ ਹੋਵੇਗਾ। ਆਓ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਅੰਦਰ। ਆਓ ਜਲਾਲਪੁਰੀਆ ਪਾਲਾ ਖੇਡ ਮੈਦਾਨ ਦੇ ਅੰਦਰ, ਜਲਾਲਪੁਰੀਆ ਪਾਲਾ ਅੜੀਏ ਮਲਿਆਂ ਦਾ ਝਾਫਾ ਏ, ਜਿਹੜਾ ਜਿਹਦੇ ਪਿੱਛੇ ਪੈ ਜੇ ਉਹਦੇ ਚਾੜਦਾ ਕਟਾਪਾ ਏ। ਆਓ ਜਲਾਲਪੁਰੀਆ, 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 ਬਲਾਲ ਜਲਾਲਪੁਰੀਆ ਜਾਦੂਗਰ, ਜਲਾਲਪੁਰੀਆ ਜਾਦੂਗਰ, ਜਲਾਲਪੁਰੀਆ, ਖਿੱਚ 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 ਖਿੱਚ।
ਏ ਕਬੱਡੀ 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 ਕਬੱਡੀ, ਹਾ ਹਾ ਹਾ, ਕਮਾਲ ਹੋ ਗਿਆ ਵੀ ਤੇਰਾ ਇੱਕੋ ਲੱਖ ਵਰਗਾ ਬਾਕੀ ਮੋੜ ਕੇ ਜੇਬ
ਨਹੀਂ ਕਬੱਡੀ ਝੁਕਿਆ ਇਸ ਕਰਕੇ ਨਹੀਂ ਵੀਨ ਮੰਨ ਗਿਆ, ਝੁਕਿਆ ਇਸ ਕਰਕੇ ਹੈ ਕਿਉਂਕਿ ਲੱਤੀ ਨਾ ਲੱਗ ਜੇ। ਆਹ ਦੇਖਿਆ ਜਲਾਲਪੁਰੀਆ ਪਾਲਾ ਜਫਾ ਲਾ ਗਿਆ।
ਪੈਂਦੀਆਂ ਹੋਈਆਂ ਰੇਡਾਂ, ਕੱਢਿਆ ਹੋਇਆ ਗੁੱਟ ਇਧਰਲੇ ਪਾਸੇ ਨਫੀਸ ਗੁੱਜਰ। ਉਹ ਇੱਕ ਲੱਤ ਕਹਿੰਦੇ ਖੁੱਚ ਭਰ ਲਈ ਹੈ, ਇੱਕ ਦੇ ਉੱਤੇ ਕੈਂਚੀ ਵੱਜ ਗਈ, ਬੰਦੇ ਦੂਰ ਹੋਣਗੇ।
ਓਏ ਆ ਵੀ ਸਿਰੇ ਦਾ ਜੱਫਾ ਲੱਗਣ ਲੱਗਿਆ।
ਹਾਏ ਓ ਮੇਰੇ ਰੱਬਾ, ਤਾੜੀਆਂ ਬਾਰੇ ਆ ਸਵਾਦ ਹੈ ਕਬੱਡੀ ਦਾ। ਵਾਰੀ ਜ਼ੋਰਦਾਰ ਲਲਕਾਰਾ ਮਾਰ ਕੇ ਦੱਸਿਓ ਇੱਕ ਵਾਰੀ। ਐਨ ਕਹਿੰਦੇ ਸਵਾਦ ਆ ਗਿਆ ਮੇਰੇ ਵੀਰੋ ਕਬੱਡੀ ਦਾ। Amba sur singh kabaddi ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ, ਕੀਤਾ ਹੋਇਆ ਕੂਚ। ਆਓ ਦੇਖਾਂਗੇ ਵੀ ਬੰਦੂਕ ਦੇ ਵਿੱਚੋਂ ਕਿਵੇਂ ਗੋਲੀ ਨਿਕਲਦੀ ਹੈ। ਇਸ ਸਮੇਂ ਦੇਖਾਂਗੇ ਪਾਈ ਹੋਈ ਰੇਡ ਤੇ ਬਿਲਾਲ ਹਸਨ ਗਿੱਲ ਕਰਦਾ ਹੋਇਆ ਦੋ ਹੱਥ। ਇਸ ਸਮੇਂ ਅੰਬਾ ਤੇ ਬਿਲਾਲ ਚੱਲਦਾ ਹੋਇਆ ਜ਼ੋਰ ਵਿੱਚ ਪਰਖੇ ਜਾ ਰਹੇ ਨੇ ਜ਼ੋਰ ਜਵਾਨਾਂ ਦੇ। ਆਏ ਹਾਏ ਆਏ ਹਾਏ, ਆ ਨੰਬਰ
ਅੰਬੇ ਦੀ ਛਾਲ ਵੱਜੀ ਬੱਗਿਆ ਤੇ ਤਾੜੀ ਆਪ ਮਹਾਰੇ ਵੱਜ ਗਈ, ਢੋਲ ਤੇ ਡਗਾ ਲੱਗਦਾ ਹੋਵੇ।
ਚੰਡਿਆ ਹੋਇਆ, ਇਹ ਪੰਮੇ ਗਾਂਧਰਾਂ ਦਾ ਚੰਡਿਆ ਹੋਇਆ ਮੇਰੇ ਵੀਰੋ। ਇਸ ਸਮੇਂ ਦੇਖਾਂਗੇ ਰੇਡ ਪਾਉਣ ਦੇ ਲਈ ਬਲਵੀਰ ਸਿੰਘ ਦੁੱਲਾ ਇਕਬਾਲ ਬਾਈ। ਆਓ ਸਿਰੇ ਦੀ ਰੇਡ ਪਾ ਰਿਹਾ ਹੈ। ਇਧਰ shillu ਦੇ ਜੱਫਿਆਂ ਦੇ ਉੱਤੇ ਮਾਇਆ ਲੱਗੀ ਹੋਈ ਹੈ। ਹੁਣ ਦੇਖਾਂਗੇ ਕੀ ਫੈਸਲੇ ਹੋਣਗੇ। ਅਮਨ ਦੁੱਗਾ ਵਾਲਾ ਨਾਲ ਦੇਖੀਏ ਵੀ ਮੱਦੂ, ਪਰ ਇਧਰ ਪਾਲਾ ਹੋ ਗਿਆ ਮੋਰੇ।
ਓ ਟੱਕਰ ਹੋ ਗਈ, ਟੱਕਰ ਹੋ ਗਈ, ਟੱਕਰ ਬੱਗਿਆ।
ਦੁੱਲਾ ਪਾਲਾ ਜੋੜੀ ਵੱਡੀ, ਬੱਲੇ ਬੱਲੇ ਕਬੱਡੀ ਕਬੱਡੀ ਕਬੱਡੀ।
ਵਾਹ ਚਾਚਾ ਸੰਭਲ ਜਰਾ ਬ੍ਰੇਕ।